ਪ੍ਰਸ਼ਾਸਨ ਅਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚ ਪਿਛਲੇ ਦਿਨੀਂ ਜੋ ਵਿਵਾਦ ਚੱਲ ਰਿਹਾ ਸੀ, ਉਸ ਵਿਵਾਦ ਨੂੰ ਲੈ ਕੇ ਅੱਜ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ ਕੀਤੀ ਪ੍ਰੈਸ ਕਾਨਫਰੰਸ। ਕੀ ਕਿਹਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ, ਦੇਖੋ ਬਟਾਲਾ ਤੋਂ ਰਮੇਸ਼ ਭਾਟੀਆ ਦੀ ਰਿਪੋਰਟ।
ਚੇਅਰਮੈਨ ਸਾਹਿਬ, ਦੱਸ ਦਿਓ।
ਹਾਂਜੀ, ਬਹੁਤ ਹੀ ਮੇਰੇ ਸਤਿਕਾਰਯੋਗ ਸਾਰੇ ਆਏ ਹੋਏ ਸੋਸ਼ਲ ਮੀਡੀਆ ਔਰ ਪ੍ਰਿੰਟ ਮੀਡੀਆ ਦੇ ਪੱਤਰਕਾਰ ਸਾਹਿਬਾਨ, ਅੱਜ ਦਾ ਜੋ ਪ੍ਰੈਸ ਕਾਨਫਰੰਸ ਬੁਲਾਉਣ ਦਾ ਇਹ ਮੇਨ ਮਕਸਦ ਇਹ ਹੈ ਕਿ ਜਿਹੜਾ ਇੱਕ ਵਿਸ਼ੇ ਸਮਾਜ ਦੇ ਵਿੱਚ ਛਿੜਿਆ ਹੋਇਆ ਧਰਮਪੁਰਾ ਕਲੋਨੀ, ਜਿਹੜੀ ਕਿ ਇੰਪਰੂਵਮੈਂਟ ਟਰਸਟ ਦੀ ਇੱਕ ਜਗ੍ਹਾ ਦੇ ਉੱਤੇ ਕੁਝ ਲੋਕਾਂ ਵੱਲੋਂ ਨਜਾਇਜ਼ ਕਬਜ਼ਾ ਕਰਕੇ ਔਰ ਉਸ ਨੂੰ ਇੱਕ ਧਾਰਮਿਕ ਸਥਲ ਦੱਸਣ ਦੀ ਕੋਸ਼ਿਸ਼ ਕਰਕੇ ਉਸ ਦੀ ਆੜ ਦੇ ਵਿੱਚ ਉਸ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਔਰ ਸਰਕਾਰ ਨੇ ਸੁਪਰੀਮ ਕੋਰਟ ਦੇ, ਮਾਨਯੋਗ ਸੁਪਰੀਮ ਕੋਰਟ ਜੀ ਦੇ ਹੁਕਮਾਂ ਅਨੁਸਾਰ ਉਸ ਨੂੰ ਖਾਲੀ ਕਰਾਉਣ ਦੀ ਕੋਸ਼ਿਸ਼ ਕੀਤੀ ਸੀ ਔਰ ਜਿੱਥੇ ਕੋਈ ਜਾਨੀ ਨੁਕਸਾਨ ਹੋਣ ਦੇ ਖਤਰੇ ਕਾਰਨ ਉਸ ਨੂੰ ਥੋੜਾ ਚਿਰ ਵਾਸਤੇ ਟਾਲਿਆ ਗਿਆ। ਲੇਕਿਨ ਮੈਂ ਉਸ ਦੇ ਬਾਰੇ ਕੁਝ ਗੱਲਾਂ ਕਲੀਅਰ ਕਰਨਾ ਚਾਹੁੰਦਾ। ਦੇਖੋ, ਸ਼ੁਰੂ ਤੋਂ ਹੀ ਜਿਹੜੇ ਇੰਪਰੂਵਮੈਂਟ ਟਰਸਟ ਜਿਹੜੇ ਜਿੰਨੇ ਵੀ ਸ਼ਹਿਰਾਂ 'ਚ ਬਣੇ ਆ, ਉਹ ਜਦ ਵੀ ਕਿਤੇ ਕਲੋਨੀ ਕੱਟਦੇ ਆ ਤੇ ਉਹ ਸਭ ਤੋਂ ਪਹਿਲਾਂ ਮਾਲਕਾਂ ਕੋਲ ਜ਼ਮੀਨ ਖਰੀਦੀ ਜਾਂਦੀ ਹੈ। ਜ਼ਮੀਨ ਚਾਹੇ ਉਹ ਕੋਈ 10 ਮਾਲਕ ਹੋਣ ਜਾਂ ਇੱਕ ਮਾਲਕ ਹੋਏ ਜਾਂ ਦੋ ਹੋਣ, ਉਹਨਾਂ ਕੋਲ ਜ਼ਮੀਨ ਖਰੀਦ ਕੇ ਉਸ ਨੂੰ ਬਕਾਇਦਾ ਜਾਣੀ ਉਹਨਾਂ ਦੀ ਬਣਦੀ ਪੇਮੈਂਟ ਕਰਕੇ ਔਰ ਉਸ ਤੋਂ ਬਾਅਦ ਉਹਦਾ ਲੇਆਊਟ ਪਲਾਨ ਬਣਾਇਆ ਜਾਂਦਾ ਹੈ ਔਰ ਸ਼ਹਿਰ ਦੀ ਖੂਬਸੂਰਤੀ ਵਾਸਤੇ, ਸ਼ਹਿਰ ਦੇ ਸੁਧਾਰ ਵਾਸਤੇ ਇਹ ਟਰਸਟ ਬਣਿਆ ਔਰ ਸ਼ਹਿਰ ਦੇ ਸੁੰਦਰਤਾ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਟਰਸਟ ਹੈ, ਫਿਰ ਉੱਥੇ ਪੂਰੀ ਪਲੈਨਡ ਤਰੀਕੇ ਦੇ ਨਾਲ ਜਿਹੜਾ ਉਸ ਕਲੋਨੀ ਨੂੰ ਡਿਵੈਲਪ ਕਰਦਾ ਹੈ। ਔਰ ਇਹ ਜਿਹੜੀ ਧਰਮਪੁਰਾ ਕਲੋਨੀ ਹੈ, ਇਹ ਵੀ ਉਸੇ ਕੜੀ ਦੇ ਤਹਿਤ ਇਸ ਨੂੰ ਬਕਾਇਦਾ ਤੌਰ ਤੇ ਮਾਲਕਾਂ ਕੋਲ ਖਰੀਦ ਕੇ ਔਰ ਇਸ ਨੂੰ ਪੂਰਾ ਇੱਕ ਸਿਸਟਮੈਟਿਕ ਤਰੀਕੇ ਦੇ ਨਾਲ ਇਸ ਦਾ ਆਪਣਾ ਲੇਆਊਟ ਪਲਾਨ ਤਿਆਰ ਕਰਕੇ ਇਸ ਕਲੋਨੀ ਨੂੰ ਬਣਾਇਆ ਗਿਆ। ਇਸ ਦੇ ਵਿੱਚ ਪਾਰਕ ਔਰ ਜੋ ਵੀ ਆਪਣਾ ਸੁਵਿਧਾ ਜਿਹੜੀਆਂ ਨੇ ਸਕੂਲ ਦੇ ਵਿੱਚ ਉਹ ਦਿੱਤੀਆਂ ਗਈਆਂ। ਔਰ ਇੱਕ ਜਗ੍ਹਾ ਐਸੀ ਹੈ ਜਿੱਥੇ ਸਾਡੇ ਰਿਕਾਰਡ ਦੇ ਮੁਤਾਬਕ ਉਹ ਜਗ੍ਹਾ ਜਿਹੜੀ ਹੈ ਕਮਰਸ਼ੀਅਲ ਹੈ ਔਰ ਉੱਥੇ ਬਕਾਇਦਾ ਜਿਹੜੀ ਸ਼ਾਪ ਕਮ ਫਲੈਟ ਜਾਂ ਜੋ ਵੀ ਬੂਥ ਵਗੈਰਾ ਬਣਨੇ ਆ। ਕੁਝ ਲੋਕਾਂ ਨੇ ਉਸ ਜਗ੍ਹਾ ਨੂੰ, ਪੌਸ਼ ਕਲੋਨੀ ਦੇ ਵਿੱਚ ਪੌਸ਼ ਜਗ੍ਹਾ ਵਾ, ਕੀਮਤੀ ਜਗ੍ਹਾ ਹੈ, ਔਰ ਉੱਥੇ ਧਰਮ ਦੀ ਆੜ ਦੇ ਵਿੱਚ ਆੜ ਲੈ ਕੇ ਤੇ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਸਮਝਦਾ ਕਿ ਆਪਣਾ ਅਗਰ ਕੋਈ ਇੱਕ ਨਿੱਜੀ ਪ੍ਰਾਪਰਟੀ ਇੰਪਰੂਵਮੈਂਟ ਟਰਸਟ ਦੀ ਹੋਏ ਔਰ ਪੈਸੇ ਦੇ ਕੇ ਖਰੀਦੀ ਹੋਏ, ਅਗਰ ਕੋਈ ਆਪਣਾ ਉੱਥੇ ਦਾਅਵਾ ਜਤਾਉਂਦਾ ਹੈ ਤੇ ਉਹਨੂੰ ਜ਼ਰੂਰ ਉਸ ਚੀਜ਼ ਦੇ ਸਬੂਤ ਪੇਸ਼ ਕਰਨੇ ਚਾਹੀਦੇ ਨੇ ਕਿ ਮੈਂ ਇਸ ਕਾਰਨ ਇਸ ਜਗ੍ਹਾ 'ਤੇ ਕਬਜ਼ਾ ਕੀਤਾ ਔਰ ਮੇਰੇ ਕੋਲ ਇਹ ਸਬੂਤ ਹੈ। ਔਰ ਬਕਾਇਦਾ ਮੈਂ ਕਹਿੰਦਾ ਕਿ ਅਗਰ ਕੋਈ ਧਾਰਮਿਕ ਸਥਲ ਵਾਸਤੇ ਵੀ ਜਗ੍ਹਾ ਛੱਡੀ ਗਈ ਹੋਏ, ਉਹਦਾ ਵੀ ਇੱਕ ਪ੍ਰੋਸੀਜਰ ਹੁੰਦਾ, ਉਸ ਨੂੰ ਬਕਾਇਦਾ ਨਿਲਾਮ ਕੀਤਾ ਜਾਂਦਾ ਔਰ ਜਿੰਨੀਆਂ ਵੀ ਧਾਰਮਿਕ ਸੰਸਥਾ ਹੈ ਉਸ ਨੂੰ ਖਰੀਦ ਸਕਦੀਆਂ। ਲੇਕਿਨ ਇਹ ਨਹੀਂ ਕਿ ਆ ਕੇ ਉੱਥੇ ਕੋਈ ਐਵੇਂ ਨਜਾਇਜ਼ ਕਬਜ਼ਾ ਧਰਮ ਦੀ ਆੜ 'ਚ ਕਰ ਲਏ, ਉਸ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਸੋ ਜਿਹੜੇ ਸਾਡੇ ਬਹੁਤ ਹੀ ਸਨਮਾਨਿਤ ਸਾਡੇ ਬਾਬਾ ਜੀ ਨਿਹੰਗ ਸਿੰਘ ਜੀ, ਜਿਹੜੇ ਕਿ ਉੱਥੇ ਬੈਠੇ ਹੋਏ ਨੇ, ਕੱਲ੍ਹ ਮੀਟਿੰਗ ਵੀ ਉਹਨਾਂ ਨਾਲ ਕੀਤੀ ਕਿ ਬਾਬਾ ਜੀ, ਸਾਨੂੰ ਕੋਈ ਐਸਾ ਰਸਤਾ ਦੱਸਿਆ ਜਾਏ ਜਿਹਦੇ ਵਿੱਚ ਸ਼ਹਿਰ ਦੇ ਵਿੱਚ ਜਿਹੜਾ ਇੱਕ ਸੁਖਾਵਾਂ ਮਾਹੌਲ ਬਣਿਆ ਰਹੇ ਔਰ ਤਣਾਅ ਨਾ ਆਏ, ਔਰ ਮੈਂ ਚਾਹੁੰਦਾ ਕਿ ਤੁਸੀਂ ਕੋਈ ਖੁਦ ਹੀ ਰਸਤਾ ਦੱਸ ਦਿਓ, ਹਾਂਜੀ, ਕਿ ਇਹ ਤਣਾਅ ਨੂੰ ਸਮਾਪਤ ਕਰਨ ਵਾਸਤੇ ਅਸੀਂ ਕੀ ਕਰੀਏ। ਇਹ ਨਹੀਂ ਕਿ ਅਸੀਂ ਤੁਹਾਡੇ ਨਾਲ ਕੋਈ ਟਕਰਾਵ ਚਾਹੁੰਦੇ ਹਾਂ, ਤੁਸੀਂ ਖੁਦ ਹੀ ਰਸਤਾ ਦੱਸੋ। ਸੋ ਉਹਨਾਂ ਨੇ ਵੀ ਸਾਡੇ ਕੋਲ ਸਮੇਂ ਮੰਗਿਆ ਕਿ ਥੋੜ੍ਹਾ ਸਾਨੂੰ ਸਮੇਂ ਦਿਓ ਸੋਚਣ ਦਾ ਔਰ ਉਸ ਤੋਂ ਬਾਅਦ ਹੀ ਕੋਈ ਨਤੀਜੇ 'ਤੇ ਅਸੀਂ ਨਿਕਲਾਂਗੇ, ਲੇਕਿਨ ਅਜੇ ਫਿਲਹਾਲ ਕੋਈ ਵੀ ਐਸਾ ਕੋਈ ਉਹਨਾਂ ਵੱਲੋਂ ਜਵਾਬ ਨਹੀਂ ਆਇਆ। ਸੋ ਮੈਂ ਸਮਝਦਾ ਕਿ ਬਟਾਲਾ ਸ਼ਹਿਰ 'ਚ ਜਿੰਨੀਆਂ ਵੀ ਕਲੋਨੀਆਂ ਹਨ, ਉਹਨਾਂ ਦੇ ਵਿੱਚ ਇਸ ਤਰੀਕੇ ਦੇ ਕੋਈ ਨਜਾਇਜ਼ ਕਬਜ਼ੇ ਜਾਂ ਕੋਈ ਗਲਤ ਤਰੀਕੇ ਦੇ ਨਾਲ ਉੱਥੇ ਧਰਮ ਦੀ ਆੜ ਲੈ ਕੇ ਬੈਠਦਾ ਹੈ ਤੇ ਸਮਾਜ ਦੇ ਲਈ ਐਸਾ ਕੋਈ ਅੱਛਾ ਸੰਕੇਤ ਨਹੀਂ। ਸੋ ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਗੱਲ ਪਹੁੰਚਾਉਣੀ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਆਪਣਾ ਜਿਹੜੇ ਕਿਸੇ ਵੀ ਸੰਸਥਾ ਵੱਲੋਂ ਕੋਈ ਐਸੇ ਗਲਤ ਹਥਿਆਰ ਅਪਣਾ ਕੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਨਹੀਂ ਕੀਤੀ ਜਾਣੀ ਚਾਹੀਦੀ। ਇੱਕ ਪ੍ਰੋਪਰ ਤਰੀਕੇ ਨਾਲ ਇੱਕ ਅੱਛੇ ਇੱਕ ਨਾਗਰਿਕ ਦੀ ਤਰ੍ਹਾਂ ਉਸ ਨੂੰ ਜੋ ਵੀ ਇੱਕ ਪ੍ਰੋਸੀਜਰ ਅਡਾਪਟ ਕਰਕੇ ਉਸ ਜਗ੍ਹਾ ਨੂੰ ਖਰੀਦਣ, ਉੱਥੇ ਜੋ ਮਰਜ਼ੀ ਬਣਾਉਣ, ਉਸ ਦੇ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਇਸ ਤਰੀਕੇ ਦੇ ਨਾਲ ਜੋ ਕੀਤਾ ਗਿਆ ਹੈ, ਉਸ ਨੂੰ ਮੈਂ ਤੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਅਪੀਲ ਕਰਾਂਗਾ ਕਿ ਸ਼ਹਿਰ ਦੇ ਮਾਹੌਲ ਨੂੰ ਮੁੱਖ ਰੱਖਦੇ ਹੋਏ ਇਸ ਦਾ ਕੋਈ ਅੱਛਾ ਸਮਾਧਾਨ ਕੱਢਣ ਤਾਂ ਕਿ ਸ਼ਹਿਰ ਦਾ ਮਾਹੌਲ ਜਿਹੜਾ ਖਰਾਬ ਹੋਣ ਤੋਂ ਬਚ ਸਕੇ।
ਸਰਕਾਰ ਕੀ ਕਰ ਰਹੀ ਹੈ ਜਾਂ ਪ੍ਰਸ਼ਾਸਨ? ਜਦੋਂ ਭਗਤ ਕਬੀਰ ਉਹਨਾਂ ਦਾ ਮੰਦਰ ਰਾਤ ਨੂੰ ਚੁੱਕਿਆ ਗਿਆ, ਅਗਲੇ ਦਿਨ ਡੀਸੀ ਗੁਰਦਾਸਪੁਰ, ਐਸਐਸਪੀ ਬਟਾਲਾ ਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਤੁਹਾਡੇ ਜਿਹੜੇ ਡਿਪਾਰਟਮੈਂਟ ਦੇ ਲੋਕ ਹੋਣਗੇ ਜਾਂ ਤੁਸੀਂ ਵੀ ਉੱਥੇ ਮੀਟਿੰਗ ਕੀਤੀ, ਉਦੋਂ ਵੀ ਇੱਕ ਟਾਈਮ ਲਿਆ ਗਿਆ ਸੀ ਕਿ ਅਸੀਂ ਗੱਲ ਕਰਾਂਗੇ। ਕੀ ਉਹ ਟਾਈਮ ਸਮਾਪਤ ਨਹੀਂ ਹੋਇਆ ਜਾਂ ਹੁਣ ਅਗਲਾ ਟਾਈਮ ਕਦੋਂ ਤੱਕ ਵਾ? ਕੀ ਹੱਲ ਵਾ? ਕੀ ਉੱਥੇ ਗੁਰਦੁਆਰਾ ਸਾਹਿਬ ਰਹਿਣ ਦਿੱਤਾ ਜਾਏਗਾ ਕਿ ਜਾਂ ਉਹਨੂੰ ਚੁੱਕਿਆ ਜਾਏਗਾ?
ਦੇਖੋ, ਇਹ ਤੇ ਹੁਣ ਜੋ ਮੈਂ ਕਹਾਂ ਕਿ ਸਾਡੇ ਇੰਪਰੂਵਮੈਂਟ ਟਰਸਟ ਦੇ ਜਿੰਨੇ ਵੀ ਆਫੀਸਰ ਸਾਹਿਬਾਨ ਨੇ, ਇਹਨਾਂ ਦੇ ਵੀ ਆਪਣਾ ਇੱਕ ਕਿਸਮ ਦੀ ਇੱਕ ਹਦੂਦ ਹੁੰਦੀ, ਉਹ ਪਾਰ ਕਰ ਚੁੱਕੇ ਨੇ। ਇਹ ਸੁਪਰੀਮ ਕੋਰਟ ਦੇ ਆਰਡਰਾਂ ਨਾਲ ਹੀ ਹੁਣ ਸਾਰੇ ਕੰਮ ਹੋ ਰਹੇ ਨੇ। ਸੁਪਰੀਮ ਕੋਰਟ ਦੇ ਜਿਹੜੇ ਆਰਡਰ ਨੇ ਵੀ ਜਿਹੜੀ ਵੀ ਕੋਈ ਸਰਕਾਰੀ ਜਗ੍ਹਾ ਦੇ ਉੱਤੇ ਕੋਈ ਨਜਾਇਜ਼ ਤੌਰ ਤੇ ਧਾਰਮਿਕ ਸਥਲ ਬਣੇ ਨੇ, ਉਹਨਾਂ ਨੂੰ ਬਿਲਕੁਲ ਹਟਾ ਕੇ ਤੇ ਰਿਪੋਰਟ ਕੀਤੀ ਜਾਏ। ਔਰ ਡੀਸੀ ਸਾਹਿਬ ਖੁਦ ਉਹਦੇ ਵਾਸਤੇ ਬਹੁਤ ਸਿੰਸੀਅਰ ਨੇ ਔਰ ਉਹਦੇ ਵਾਸਤੇ ਲੱਗੇ ਹੋਏ ਹਨ। ਉਹਨਾਂ ਨੇ ਜਵਾਬ ਦੇਣਾ ਹੈ ਸੁਪਰੀਮ ਕੋਰਟ ਨੂੰ ਔਰ ਉਸ ਦੇ ਤਹਿਤ ਹੀ ਇਹ ਜਿਹੜੀ ਆਪਣਾ ਇਹ ਕਾਰਵਾਈ ਹੋ ਰਹੀ ਹੈ।
ਗੁਰਦੁਆਰਾ ਸਾਹਿਬ ਹਟਾਇਆ ਜਾਏਗਾ ਕਿ ਨਹੀਂ ਹੁਣ?
ਗੁਰਦੁਆਰਾ ਸਾਹਿਬ ਤੇ ਅਜੇ ਉੱਥੇ ਬਣੇ ਹੀ ਨਹੀਂ ਅਜੇ ਤੇ ਬਕਾਇਦਾ।
ਨਹੀਂ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼।
ਦੇਖੋ, ਇੱਕ ਮਿੰਟ, ਇੱਕ ਟੈਂਟ ਲੱਗਾ ਹੈ। ਇੱਕ ਅਜੇ ਗੁਰਦੁਆਰਾ ਸਾਹਿਬ ਕੋਈ ਬਿਲਡਿੰਗ ਥੋੜ੍ਹਾ ਬਣ ਚੁੱਕੀ ਉੱਥੇ ਕੋਈ, ਇੱਕ ਬਸ ਉੱਥੇ ਪ੍ਰਕਾਸ਼ ਕੀਤਾ ਵਾ ਉਹਨਾਂ ਨੇ। ਤੇ ਅਸੀਂ ਚਾਹਾਂਗੇ ਕਿ ਬਹੁਤ ਹੀ ਇੱਕ ਅੱਛੇ ਤਰੀਕੇ ਨਾਲ ਉਹਨੂੰ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਸਨਮਾਨਿਤ ਜਗ੍ਹਾ, ਜਿੱਥੇ ਅੱਛੀ ਜਗ੍ਹਾ ਵਾ, ਉੱਥੇ ਸਥਾਨਾਂਤਰ ਕਰਕੇ, ਉਹਨੂੰ ਟਰਾਂਸਫਰ ਕਰਕੇ ਆਪਣਾ ਵਿਧੀ ਪੂਰਵਕ ਤੇ ਇਸ ਮਾਹੌਲ ਨੂੰ ਸ਼ਾਂਤ ਕਰਨਾ ਚਾਹੀਦਾ।
ਜਿੱਦਾਂ ਪਹਿਲਾਂ ਨਿਹੰਗ ਸਿੰਘਾਂ ਨੇ ਟਾਈਮ ਲਿਆ ਸੀ, ਉੱਦਾਂ ਹੀ ਹੁਣ ਫੇਰ ਟਾਈਮ ਲੈ ਲਿਆ। ਜੇਕਰ ਉਹ ਟਾਈਮ ਬਾਉਂਡ ਜੇ ਉਹ ਟਾਈਮ ਬਾਉਂਡ ਨਹੀਂ ਹੁੰਦਾ ਤਾਂ ਫੇਰ ਕੀ ਕੀਤਾ ਜਾਏਗਾ?
ਹਾਂਜੀ, ਉਹ ਦੇਖੋ, ਇਹ ਤਾਂ ਹੁਣ ਪ੍ਰਸ਼ਾਸਨ ਦੇਖੇਗਾ, ਹਾਂਜੀ, ਕਿ ਉਸਨੇ ਕੀ ਕਾਰਵਾਈ ਕਰਨੀ। ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿਸ ਜਗ੍ਹਾ ਦੇ ਉੱਤੇ ਬਾਬਾ ਕਬੀਰ ਸਾਹਿਬ ਦਾ ਗੁਰਦੁਆਰਾ ਬਣਾਉਣ ਦਾ ਦਾਅਵਾ ਕੀਤਾ ਜਾ ਰਿਹਾ, ਅਸੀਂ ਇਹ ਨਹੀਂ ਕਹਿੰਦੇ ਵੀ ਗੁਰਦੁਆਰਾ ਨਹੀਂ ਬਣਨਾ ਚਾਹੀਦਾ, ਲੇਕਿਨ ਉਹਦਾ ਇੱਕ ਸਿਸਟਮ ਤੇ ਬਣਾਉਣਾ ਚਾਹੀਦਾ ਵੀ ਜਗ੍ਹਾ ਨੂੰ ਖਰੀਦਿਆ ਜਾਏ ਜਾਂ ਸਰਕਾਰ ਕੋਲੋਂ। ਅਸੀਂ ਤਾਂ ਕਹਿੰਦੇ ਹਾਂ ਵੀ ਅਸੀਂ ਸਹਿਯੋਗ ਦੇਣ ਨੂੰ ਤਿਆਰ ਹਾਂ, ਅਸੀਂ ਪ੍ਰਪੋਜ਼ਲ ਪਾ ਕੇ ਭੇਜਦੇ ਹਾਂ ਕਿ ਇਹਨਾਂ ਨੂੰ ਕੋਈ ਜਗ੍ਹਾ ਦਿੱਤੀ ਜਾਏ ਤਾਂ ਅਪਰੂਵਲ ਲੈਣ ਤੇ ਬਣਾਉਣ। ਲੇਕਿਨ ਜਿਸ ਜਗ੍ਹਾ ਦੇ ਉੱਤੇ ਉਹ ਪ੍ਰਕਾਸ਼ ਕੀਤਾ ਹੈ, ਉੱਥੇ ਗੰਦਗੀ ਦੇ ਢੇਰ ਔਰ ਅਵਾਰਾ ਕੁੱਤੇ ਜਿਹੜੇ ਨੇ ਉੱਥੇ ਆਮ ਘੁੰਮਦੇ ਨਜ਼ਰ ਆਉਂਦੇ ਨੇ। ਲੇਕਿਨ ਮੈਂ ਨਹੀਂ ਸਮਝਦਾ ਵੀ ਇਹ ਕੋਈ ਅੱਛੀ ਗੱਲ ਹੈ। ਗੁਰੂ ਸਾਹਿਬਾਨ ਨੂੰ ਇੱਜ਼ਤ ਮਾਨ ਸਨਮਾਨ ਦੇ ਨਾਲ ਉੱਥੇ ਸ਼ੋਭਿਤ ਕਰਨਾ ਚਾਹੀਦਾ ਹੈ, ਲੇਕਿਨ ਉਹਦੀ ਮਰਿਆਦਾ ਪੂਰੀ ਨਹੀਂ ਕਰ ਰਹੀ।
ਕੀ ਡੈਜ਼ਿਗਨੇਸ਼ਨ ਹੈ ਜੀ?
ਮੈਂ ਐਕਸ਼ਨ ਬਿਕਰਮ ਸਿੰਘ।
ਅੱਛਾ ਜੀ, ਐਕਸ਼ਨ ਸਾਹਿਬ, ਪਹਿਲਾਂ ਕਿੰਨੀ ਵਾਰੀ ਪ੍ਰੋਸੈਸ ਕੀਤਾ ਗਿਆ ਵਾ ਉਸ ਗੁਰਦੁਆਰਾ ਨੂੰ ਹਟਾਉਣ ਦਾ ਔਰ ਹੁਣ ਅੱਗੇ ਫਰਦਰ ਕੀ ਕੀਤਾ ਜਾਏਗਾ?
ਉਹਦਾ ਪ੍ਰੋਸੈਸ ਪਹਿਲਾਂ ਦੋ ਵਾਰੀ ਹੋ ਚੁੱਕਾ ਜੀ।
ਹਾਂ,
ਹੁਣ ਅੱਗੇ ਮਾਨਯੋਗ ਹਾਈ ਕੋਰਟ, ਸੁਪਰੀਮ ਕੋਰਟ ਦੀ ਜੱਜਮੈਂਟ ਦੇ ਅਨੁਸਾਰ ਜੋ ਡੀਸੀ ਸਾਹਿਬ ਦੀ ਡਾਇਰੈਕਸ਼ਨ ਹੋਊਗੀ, ਉਹਦੇ ਮੁਤਾਬਕ ਜਿਹੜੀ ਇਹਦੀ ਕਾਰਵਾਈ ਕੀਤੀ ਜਾਊਗੀ।
ਜਿਹੜਾ ਦੋ ਵਾਰੀ ਪ੍ਰੋਸੈਸ ਕੀਤਾ ਗਿਆ, ਉਹ 'ਚ ਕਿੱਥੋਂ ਤੱਕ ਗਏ ਤੇ ਕੀ ਗੱਲਬਾਤ ਹੋਈ?
ਉਹ ਤੱਕ ਗਏ, ਇੱਕ ਤਾਂ ਕਬੀਰ ਸਾਹਿਬ ਦਾ ਉੱਥੇ ਮੰਦਿਰ ਸੀਗਾ, ਉਹਨਾਂ ਨੇ ਆਪਣੀ ਕੰਸੈਂਟ ਦੇ ਨਾਲ ਹੀ ਜਿਹੜਾ ਕਿ ਨਹੀਂ ਉਹਨਾਂ ਨੇ ਆਪੇ ਨਾਲ ਸਾਡੀ ਹੈਲਪ ਕਰਕੇ ਤੇ ਉਹ ਕਹਿੰਦੇ ਵੀ ਆਪਾਂ ਜਿਹੜਾ ਕਿ ਨਹੀਂ ਆਪੇ ਕਰਾ ਲੈਂਦੇ ਹਾਂ ਨਾਲ, ਉਹਨਾਂ ਨੇ ਆਪੇ ਜਿਹੜਾ ਕਿ ਨਹੀਂ ਉਹਨੂੰ ਉੱਥੋਂ ਚੇਂਜ ਕਰ ਲਿਆ।
ਹੂੰ ਹੂੰ
ਹੁਣ ਗੁਰਦੁਆਰਾ ਸਾਹਿਬ ਵਾਲੇ ਜਿਹੜੇ ਉਦੋਂ ਕੋਲ ਤਣਾਅਪੂਰਨ ਮਾਹੌਲ ਕਰਕੇ ਉਹਨੂੰ ਨਹੀਂ ਚੁੱਕਿਆ ਗਿਆ। ਹੁਣ ਅੱਗੇ ਜੋ ਡਾਇਰੈਕਸ਼ਨ ਆਊਗੀ ਡੀ ਸਾਹਿਬ ਦੀ, ਉਹਦੇ ਮੁਤਾਬਕ ਉੱਤੇ ਕਾਰਵਾਈ ਕੀਤੀ ਜਾਊਗੀ।
ਕੀ ਲੱਗਦਾ ਕੀ ਐਕਸ਼ਨ ਹੋ ਸਕਦਾ?
ਐਕਸ਼ਨ ਤੇ ਇਹੋ ਹੀ ਆ ਜੀ, ਆਪਾਂ ਉਹ ਜਗ੍ਹਾ ਖਾਲੀ ਕਰਾਉਣੀ ਆ ਜੀ। ਗੁਰੂ ਮਹਾਰਾਜ ਦਾ ਜਿਹੜਾ ਸਰੂਪ ਆ, ਉਹਨੂੰ ਕਿਸੇ ਨਜ਼ਦੀਕੀ ਗੁਰਦੁਆਰੇ ਦੇ ਵਿੱਚ ਸ਼ਿਫਟ ਕਰਕੇ ਜਾਂ ਉਹ ਬਾਬਾ ਜੀ ਆਪ ਨਿਹੰਗ ਸਿੰਘ ਉਹ ਆਪਣੇ ਆਪ ਹੀ ਕਰ ਲੈਣਗੇ ਉਹਨਾਂ ਨੂੰ ਸ਼ਿਫਟ, ਤੇ ਉਹ ਤਾਂ ਬਹੁਤ ਵਧੀਆ ਗੱਲ ਹੋ ਜੂਗੀ ਜੀ।
ਜੇ ਨਹੀਂ ਕਰਦੇ?
ਤੇ ਜੇ ਨਹੀਂ ਕਰਦੇ ਤੇ ਫਿਰ ਸਰਕਾਰ ਤੇ ਕਰਨਾ ਹੀ ਆ, ਜ਼ਮੀਨ ਤਾਂ ਛਡਾਉਣੀ ਆ ਜੀ ਸਰਕਾਰ ਦੀ।
ਤੁਸੀਂ ਕਿਹਾ ਕਿ ਭਗਤ ਕਬੀਰ ਦਾ ਮੰਦਿਰ ਉਹਨਾਂ ਨੇ ਆਪਣੀ ਕੰਸੈਂਟ ਨਾਲ ਹਟਾਤਾ, ਲੇਕਿਨ ਮੀਡੀਆ 'ਚ ਵਾਇਰਲ ਵਾ, ਔਨ ਰਿਕਾਰਡ ਵਾ ਕਿ ਉਹ ਪ੍ਰਸ਼ਾਸਨ ਵੱਲੋਂ ਜੇਸੀਬੀ ਨਾਲ ਪੁੱਟਿਆ ਗਿਆ ਭਗਤ ਕਬੀਰ।
ਨਹੀਂ ਜੀ ਨਹੀਂ, ਉਹਨਾਂ ਨੇ ਆਪ ਪੁੱਟਿਆ ਜੀ। ਉਹਨਾਂ ਨੇ ਆਪ ਸਾਰਾ ਕੁਝ, ਬਾਬਾ ਜੀ ਦੀ ਮੂਰਤੀ ਉਹਨਾਂ ਨੇ ਆਪ ਖਿੜੀ ਆ। ਅਸੀਂ ਤਾਂ ਸਿਰਫ ਲਾਗੇ ਖੜੇ ਜ਼ਰੂਰ ਸੀਗੇ, ਹੈਲਪ ਕੀਤੀ ਜੋ ਜੋ ਉਹਨਾਂ ਨੇ ਕਿਹਾ, ਜੇ ਕੋਈ ਮਸ਼ੀਨਰੀ ਲੋੜ ਪਈ ਉਹ ਉਹਨਾਂ ਨੂੰ ਪ੍ਰੋਵਾਈਡ ਕੀਤੀ।